ਤੁਹਾਡੇ ਨਾਲ ਖੜਿਆ 43000 ਨੌਕਰੀਆਂ 2 ਸਾਲ ਚ ਦਿੱਤੀਆਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ ਦਸਿਆਂ ਸੂਆਂ ਚ ਪਾਣੀ ਆਉਂਦਾ ਵੀਰੋ 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਿਹਾ ਕੰਮਾਂ ਤੇ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਉਨੇ ਹੱਥ ਉੱਪਰ ਚੱਕ ਕੇ ਦੋ ਨਾਲੇ ਲਾ ਕੇ ਥੋੜੇ ਨਾਬੇ ਵਾਲੇ ਪਾਸੋਂ ਢੰਡੀ ਆਵਾਂ ਦੇ ਬੁੱਲੇ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਉਹ ਦੂਜੇ ਪਾਸੇ ਮ ਦੂਜੇ ਪਾਸੇ ਖਾਲੀ ਬਤੀਲੇ ਖੜਕਦੇ ਆ ਉਹ ਸੁਗਵੀਰ ਬਾਦਲ ਨੂੰ ਕੋਈ ਢਾੜੀ ਤੇ ਵੀ ਬੰਦਾ ਨਹੀਂ ਲੱਭਦਾ ਤੋਂ ਵੀਰੋ ਕਾਂਗਰਸੀ ਆਪਸ ਚ ਲੜੀ ਜਾਂਦੇ ਆ ਪਾਜ ਪਾਲੇ ਤਾਂ ਆਈ ਹਰ ਨੇ ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ ਸੋ ਵੀਰੋ ਪਟਿਆਲੇ ਤੋਂ ਤੇ ਯਾਰ ਬੇਕਾਰ ਮੰਤਰੀ ਵੀ ਰਹੇ ਸਿਹਤ ਮੰਤਰੀ ਆਫਸਰਾਂ ਤੋਂ ਕੰਮ ਲੈਣਾ ਹੁੰਦਾ ਐਸ ਵਾਰ ਪਟਿਆਲੇ ਕਿਕਲੀ ਕਲੀਰ ਦੀ ਬੁਰੀ ਹਾਲ ਤੋਂ ਸੁਖਵੀਰ ਦੀ ਪੰਜ ਕੁ ਆਵੇਂ ਨਾ ਕੋਡ ਕੋਈ ਜਾਵੇਂ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਇਹਨਾਂ ਦੀ ਕਾਦੀ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖਰੋਂ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਔਰ ਨਦੀਆਂ ਨਹਿਰਾਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕੋ ਜੋ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਬ ਚਾਹੁੰਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਆ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਹੇ ਨੇ ਬੋਚੀ ਐ ਮੇਰੀ ਸੁੱਕੀ ਜਾਏ ਜਾਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ 'ਚ ਅਸੀਂ ਮੌਜਬੜੀ ਲੁੱਟੀਆਂ ਕੁੱਗੀ ਖੇਤਰ ਨਾਲ ਕੁੱਟੀ ਐ ਹੁਣ ਸਾਡੀ ਜੜ੍ਹ ਸਤਾਉ ਯਰ ਮਾਂ ਨੇ ਕੁੱਟੀ ਐ ਲੈ 4 ਤਰੀਕ ਤੋਂ ਬਾਅਦ ਨਾ ਪਿਆਰਿਆ ਅਕਾਲੀ ਦਲ ਦੀ ਪੰਜਾਬ ਤੋਂ ਸਦਾ ਨਹੀਂ ਛੁੱਟੀ ਐ ਬੋਲੇ ਸੋਨਿਆ ਆਪਣਾ ਪੱਡ ਮੇ 5ਵੇਂ ਨੰਬਰ ਤੇ ਵੜਣਾ 5ਵੇਂ ਨੰਬਰ ਤੇ ਵੜਣਾ ਆਉਣਾ ਪਹਿਲੇ ਨੰਬਰ ਤੇ ਐ ਰਹਿਮਤੋ 13 ਦੀਆਂ 13 ਜਤਾ ਦਿਓ ਉਸ ਤੋਂ ਬਾਅਦ ਕੰਮ ਕਰਨਾ ਮੈਂ ਹਰਦ ਮੇਰਾ ਡਿਊਟੀ ਸ਼ੁਰੂ ਹੋਊਗੀ ਸੈਂਟਰ ਦੇ ਵਿੱਚ ਜਦੋਂ 13 ਹੋਗੇ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋ ਪੰਜਾਬ ਦਾ 1 ਰੁਪਿਆ ਰੋਕ ਕੇ ਦਿਖਾ ਦੇਗੀ ਫਤੂਨਾਤ ਉੱਪਰ ਜਾ ਕੇ ਦੋ ਨਾਂ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਇੱਕ ਪਾਸੇ ਦਾ ਆ ਪਿਆਰ ਹੈ ਫੋਟੋਆਂ ਬਣਾ ਬਣਾ ਦਿਨੇ ਹੋ ਦੂਜੇ ਪਾਸੇ ਕਾਲੀ ਦਲ ਕਾਂਗਰਸ ਵਾਲੇ ਨੇ ਉਹਨਾਂ ਹੱਥ ਮੜਾ ਕੇ ਬਾਤ ਉਂਗਲੀਆਂ ਕੰਨੀਆਂ ਪੈਂਦੀਆਂ ਨੇ ਪੂਰੇ ਦੇ ਨੇ ਲੈ ਕੇ ਕਦੀ ਇਸ ਪਿਆਰ ਦਾ ਮੈਂ ਸਦਾ ਰਿਣੀ ਰਹੂੰਗਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕੋਈ ਮੈਨੂੰ ਥਕੇਮਾ ਨਹੀਂ ਹੋਣ ਦਿੰਦੇ ਤੁਸੀਂ ਆ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ ਨਾ ਬਿਆਲੇ ਜਿਉਂਦੇ ਵਾਸਤੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਇੱਕ ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰਨਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਵੰਤਮਾਨ ਜੀ ਮੈਂ ਗੀਤ ਬਣਾਇਆ ਬਾਦ ਸਾਹਿਬ ਲਈ ਮੈਂ ਗੀਤ ਪਣਾ ਨਾ ਗਾਓ ਭਗਵੰਤ ਮਾਨਤਾ ਜਾ ਤੂੰ ਸਿਰ ਚੜ ਕੇ ਬੋਲੇ ਭਗਵੰਤ ਮਾਨਤਾ ਜਾ ਤੂੰ ਸਿਰ ਚੜ ਕੇ ਬੋਲੇ ਥੋੜਾ ਸਾਰਿਆਂ ਦਾ ਬਾਬਾ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਚੋਦੇ ਵਾਸਤੇ ਰੋ ਪੰਜ ਨੰਬਰ ਤੇ ਚਾੜੂ ਦਬਾ ਕੇ ਚਿੱਕਾ ਕਢਾ ਦਿਆ ਚਿੱਕਾ ਬਹੁਤ ਬਹੁਤ ਧੰਨਵਾਦ